ਇੰਨਾ ਵੱਡਾ ਵਿਸ਼ਾਲ ਸਿੱਖ ਰਾਜ ਡੋਗਰਿਆਂ ਦੀ ਗੱਦਾਰੀ ਕਰਕੇ ਸਾਡੇ ਹੱਥੋਂ ਜਾਂਦਾ ਲੱਗਿਆ।
ਡੋਗਰੇ ਨੇ ਮਿੰਟਾਂ 'ਚ ਮੁਲਕ ਵੇਚਤਾ, ਹੋ ਜਿਵੇਂ ਕੱਟਾ ਵੇਚਦੇ।
ਇਹ ਨਹੀਂ ਵੀ ਕਿ ਅੰਗਰੇਜ਼ ਜ਼ਿਆਦਾ ਮਤਲਬ ਤਾਕਤਵਰ ਸੀਗੇ ਜਾਂ ਉਹਨਾਂ ਕੋਲ ਟੈਕਨੋਲੋਜੀ ਜ਼ਿਆਦਾ ਸੀ, ਕੁਛ ਨਹੀਂ ਸੀਗਾ ਇਹੋ ਜਿਹਾ, ਸਿਰਫ ਗੱਦਾਰੀ ਕਰਕੇ ਸਾਡਾ ਸਿੱਖ ਰਾਜ ਜਿਹੜਾ ਉਹ ਚਲਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਲਿਖਤ ਪੁਰਾਣਾ ਪੰਜਾਬ ਦੀ ਅੱਠਵੀਂ ਲਾਈਨ ਦਾ ਵਿਸਤਾਰ ਕਰਾਂਗੇ ਤੇ ਪਹਿਲਾਂ ਆਪਾਂ ਲਾਈਨ ਸੁਣਦੇ ਹਾਂ ਜੀ।
ਡੋਗਰੇ ਨੇ ਮਿੰਟਾਂ 'ਚ ਮੁਲਕ ਵੇਚਤਾ, ਹੋ ਜਿਵੇਂ ਕੱਟਾ ਵੇਚਦੇ। ਡੋਗਰੇ ਨੇ ਮਿੰਟਾਂ 'ਚ ਮੁਲਕ ਵੇਚਤਾ, ਹੋ ਜਿਵੇਂ ਕੱਟਾ ਵੇਚਦੇ।
ਸੰਗਤ ਜੀ, ਨੰਗਲਾ ਜੀ ਨੇ ਇੱਥੇ ਆਪਣੀ ਲਿਖਤ ਪੁਰਾਣਾ ਪੰਜਾਬ ਲਿਖਤ 1 ਦੀ ਜਿਹੜੀ ਅੱਠਵੀਂ ਲਾਈਨ ਹੈ, ਉਹਦੇ 'ਚ ਲਿਖਿਆ ਹੈ, ਡੋਗਰੇ ਨੇ ਮਿੰਟਾਂ 'ਚ ਮੁਲਕ ਵੇਚਤਾ, ਉਹ ਜਿਵੇਂ ਕੱਟਾ ਵੇਚਦੇ। ਜਿਵੇਂ ਆਪਾਂ ਸਭ ਨੂੰ ਪਤਾ ਹੀ ਹੈ ਕਿ ਸਿੱਖ ਰਾਜ ਇੱਕ ਬਹੁਤ ਵੱਡਾ ਵਿਸ਼ਾਲ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਉਸ ਸਮੇਂ ਦੇ ਸਿੱਖ ਜਰਨੈਲਾਂ ਦੀ ਸਹਾਇਤਾ ਨਾਲ, ਮਹਾਰਾਜ ਦੇ ਆਸ਼ੀਰਵਾਦ ਸਦਕਾ, ਆਪਣੇ ਉੱਚੇ ਸੁੱਚੇ ਕਿਰਦਾਰਾਂ ਸਦਕਾ ਸਾਰੇ ਸਰਦਾਰਾਂ ਨੇ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਕ ਵਿਸ਼ਾਲ ਸਿੱਖ ਰਾਜ ਦੀ ਸਥਾਪਨਾ ਕੀਤੀ ਸੀਗੀ। ਬੜੇ ਵਿਖੜੇ ਸਮੇਂ ਵਿੱਚ ਸਿੱਖ ਰਾਜ ਬੜੇ ਔਖੇ ਘੋੜਿਆਂ ਤੇ, ਘੋੜਿਆਂ ਦੀਆਂ ਕਾਠੀਆਂ ਤੇ ਰਹਿ ਰਹਿ ਕੇ, ਛੋਲਿਆਂ ਦੀ ਮੁੱਠ ਖਾ ਖਾ ਕੇ ਗੁਜ਼ਾਰਾ ਕਰਕੇ, ਹੌਲੀ ਹੌਲੀ ਕਰਕੇ ਇਹ ਸਿੱਖ ਰਾਜ ਖੜ੍ਹਾ ਕੀਤਾ ਸੀਗਾ। ਇੰਨਾ ਵੱਡਾ ਵਿਸ਼ਾਲ ਸਿੱਖ ਰਾਜ ਡੋਗਰਿਆਂ ਦੀ ਗੱਦਾਰੀ ਕਰਕੇ ਸਾਡੇ ਹੱਥੋਂ ਜਾਂਦਾ ਲੱਗਿਆ, ਇਹ ਗੱਲ ਸਭ ਨੂੰ ਪਤਾ ਹੈ। ਤੇ ਇੱਥੇ ਨੰਗਲਾ ਜੀ ਨੇ ਕਿਹਾ, ਡੋਗਰੇ ਨੇ ਮਿੰਟਾਂ 'ਚ ਮੁਲਕ ਵੇਚਤਾ, ਉਹ ਜਿਵੇਂ ਕੱਟਾ ਵੇਚਦੇ। ਸੰਗਤ ਜੀ, ਕੱਟੇ ਨਾਲ ਇੱਥੇ ਤਾਂ ਤੁਲਨਾ ਕੀਤੀ ਗਈ ਹੈ, ਜਿਹੜੇ ਆਪਣਾ 80, 85 ਜਾਂ 88 ਤੱਕ ਜੰਮੇ ਹੋਏ, ਉਹਨਾਂ ਨੂੰ ਪਤਾ ਹੈ, ਪਿੰਡਾਂ 'ਚ ਜਦੋਂ ਸਾਰੇ ਪਸ਼ੂ ਰੱਖਦੇ ਸੀਗੇ, ਹੁਣ ਵੀ ਬਹੁਤ ਰੱਖਦੇ ਆ ਪਿੰਡਾਂ 'ਚ, ਤੇ ਜਦੋਂ ਕਿਤੇ ਮੱਝ ਕੱਟੀ ਦਿੰਦੀ ਸੀਗੀ ਤਾਂ ਬਹੁਤ ਚੰਗਾ ਸਮਝਿਆ ਜਾਂਦਾ ਸੀਗਾ। ਜੇ ਜਦੋਂ ਕੱਟਾ ਦੇ ਦਿੰਦੀ ਸੀਗੀ ਨਾ, ਤਾਂ ਉਹ ਚੰਗਾ ਨਹੀਂ ਸੀ ਸਮਝਿਆ ਜਾਂਦਾ, ਕਿਉਂਕਿ ਕੱਟੇ ਨੂੰ ਕੋਈ ਪਾਲਣਾ ਨਹੀਂ ਚਾਹੁੰਦਾ ਸੀਗਾ। ਤੇ ਜੇ ਕੋਈ ਮਤਲਬ ਕੱਟਾ ਪਲ ਵੀ ਜਾਂਦਾ ਸੀਗਾ, ਤਾਂ ਉਹ ਜਿਹੜੇ ਕੱਟਿਆਂ ਵੇਚਣ ਵਾਲੇ ਪਿੰਡਾਂ 'ਚ ਆਉਂਦੇ ਹੁੰਦੇ ਸੀਗੇ, ਪੁਰਾਣੇ ਨੂੰ ਪਤਾ ਏ, ਹੁਣ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਖੈਰ ਨਹੀਂ ਪਤਾ। ਉਹ ਕੱਟੇ ਖਰੀਦਣ ਵਾਲੇ ਆਉਂਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਐਵੇਂ ਹੀ ਦੇ ਦਿੰਦੇ ਸੀਗੇ ਕੱਟਾ, ਮਤਲਬ ਵੀ ਕੋਈ ਖਾਸ ਮੁੱਲ ਨਹੀਂ ਸੀ ਹੁੰਦਾ ਉਹਦਾ। ਜਿਹੜਾ ਕੱਟਾ ਵੇਚਣਾ, ਉਹ ਇੱਕ ਐਵੇਂ ਹੀ ਕੱਟਾ ਵੇਚਣਾ ਖਰੀਦਣਾ ਕੋਈ ਖਾਸ ਬੜੀ ਗੱਲ ਨਹੀਂ ਸੀਗੀ, ਐਵੇਂ ਹੀ ਦੇ ਦਿੱਤਾ ਜਾਂਦਾ ਸੀਗਾ। ਡੋਗਰਿਆਂ ਨੇ ਇੱਕ ਛੋਟੇ ਜਿਹੇ ਲਾਲਚ ਵਾਸਤੇ ਆਪਣੀਆਂ, ਮਤਲਬ ਕਹਿਣ ਲਓ ਵੀ ਜਾਂ ਤਾਂ ਉਹਨਾਂ ਨੂੰ ਇਹ ਸੀਗਾ ਵੀ ਅਸੀਂ ਪੰਜਾਬ ਤੇ ਰਾਜ ਕਰ ਲਾਂਗੇ, ਜਿਹੜਾ ਉਹਨਾਂ ਨੂੰ ਮਿਲਿਆ ਕੁਛ ਨਹੀਂ। ਇੱਕ ਛੋਟੇ ਛੋਟੇ ਲਾਲਚਾਂ ਵਾਸਤੇ ਉਹਨਾਂ ਨੇ ਸਾਰਾ ਸਿੱਖ ਰਾਜ ਅੰਗਰੇਜ਼ਾਂ ਦੇ ਹੱਥਾਂ 'ਚ ਵੇਚਤਾ।
ਪਹਿਲਾਂ ਤਾਂ ਇਹਨਾਂ 'ਚ ਮੁੱਖ ਨਾਂ ਹੈ ਧਿਆਨ ਸਿੰਘ ਡੋਗਰਾ, ਉਹਦਾ ਭਰਾ ਗੁਲਾਬ ਸਿੰਘ ਡੋਗਰਾ ਤੇ ਧਿਆਨ ਸਿੰਘ ਡੋਗਰੇ ਦਾ ਪੁੱਤਰ ਹੀਰਾ ਸਿੰਘ ਡੋਗਰਾ, ਤੇਜ ਸਿੰਘ। ਇਹ ਮੁੱਖ ਗੱਦਾਰ ਹੈ ਸਿੱਖ ਕੌਮ ਨੂੰ, ਸਿੱਖ ਰਾਜ ਨੂੰ ਖਤਮ ਕਰਨ ਦੇ। ਪਹਿਲਾਂ ਤਾਂ ਇਹਨਾਂ ਨੇ ਅੰਗਰੇਜ਼ਾਂ ਨਾਲ ਅੰਦਰੋਗਤੀ ਸੰਧੀ ਕਰਕੇ ਮਹਾਰਾਜਾ ਸਾਹਿਬ ਨੂੰ, ਇਹ ਵੀ ਸਰੋਤ ਮਿਲਦੇ, ਮਹਾਰਾਜਾ ਰਣਜੀਤ ਸਿੰਘ ਨੂੰ ਇਹਨਾਂ ਨੇ ਸਲੋ ਪੁਆਇਜ਼ਨ ਦਿੱਤਾ ਗਿਆ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਜੀ ਹੌਲੀ ਹੌਲੀ ਸਵਰਗਵਾਸ ਹੋ ਗਏ। ਉਸ ਤੋਂ ਬਾਅਦ ਇਤਿਹਾਸ ਦਾ ਮੈਂ ਜ਼ਿਆਦਾ ਜ਼ਿਕਰ ਨਹੀਂ ਕਰੂੰਗਾ, ਮੋਟਾ ਮੋਟਾ ਦੱਸਾਂਗਾ। ਫਿਰ ਜਦੋਂ ਮਹਾਰਾਜਾ ਖੜਕ ਸਿੰਘ ਜੀ ਮਹਾਰਾਜਾ ਬਣੇ, ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਪੁੱਤਰ, ਤਾਂ ਉਹਨਾਂ ਨੂੰ ਮਤਲਬ ਜਿਹੜਾ ਕੰਵਰ ਨੌ ਨਿਹਾਲ ਸਿੰਘ ਜੀ ਵੀ ਬਹੁਤ ਬਹਾਦਰ ਯੋਧੇ ਸਨ, ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤੇ ਤੇ ਮਹਾਰਾਜਾ ਖੜਕ ਸਿੰਘ ਦੇ ਸਪੁੱਤਰ ਵੱਡੇ। ਤੇ ਉਹਨਾਂ ਨੂੰ ਆਪਸ 'ਚ ਬਾਪ ਪੁੱਤ ਨੂੰ ਇਸ ਤਰ੍ਹਾਂ ਦੀ ਚੱਕਥਲ ਕਰੀ ਵੀ ਉਹਨਾਂ ਦੀ ਆਪਸ 'ਚ ਬੋਲਬਾਣੀ ਬੰਦ ਕਰਵਾ ਦਿੱਤੀ। ਕੰਵਰ ਨੌ ਨਿਹਾਲ ਸਿੰਘ ਜੀ ਨੂੰ ਆਪਣਾ ਬਗਾਵਤ ਕਰਵਾ ਦਿੱਤੀ ਕਿ ਖੜਕ ਸਿੰਘ ਅੰਗਰੇਜ਼ਾਂ ਨਾਲ ਮਿਲਿਆ ਹੋਇਆ ਹੈ, ਜਦ ਕਿ ਮਿਲੇ ਹੋਏ ਆਪ ਸਨ। ਤੇ ਉਸ ਤੋਂ ਬਾਅਦ ਖੜਕ ਸਿੰਘ ਨੂੰ ਕੈਦ ਕਰਵਾ ਦਿੱਤਾ ਤੇ ਕੰਵਰ ਨੌ ਨਿਹਾਲ ਸਿੰਘ ਨੂੰ ਰਾਜਾ ਬਣਾ ਦਿੱਤਾ। ਤੇ ਹੌਲੀ ਹੌਲੀ ਸਲੋ ਪੁਆਇਜ਼ਨ ਖੜਕ ਸਿੰਘ ਨੂੰ ਦੇ ਕੇ ਮਰਵਾ ਦਿੱਤਾ। ਤੇ ਜਦੋਂ ਉਹਦਾ ਸੰਸਕਾਰ ਕਰਕੇ ਕੰਵਰ ਨੌ ਨਿਹਾਲ ਸਿੰਘ ਜੀ ਆ ਰਹੇ ਸਨ ਤਾਂ ਉਹਨਾਂ ਦੇ ਉੱਤੇ ਛੇਜਾ ਗੇਰਿਆ ਗਿਆ। ਜਦੋਂ ਛੇਜਾ ਗੇਰਨ ਤੋਂ ਪਹਿਲਾਂ ਕੰਵਰ ਨੌ ਨਿਹਾਲ ਸਿੰਘ ਜੀ ਨੂੰ ਸ਼ੱਕ ਹੋ ਗਿਆ ਸੀਗਾ ਵੀ ਕੋਈ ਸਾਜ਼ਿਸ਼ ਇਹ ਰਚ ਰਹੇ ਆ, ਤਾਂ ਉਹਨਾਂ ਨੇ ਗੁਲਾਬ ਸਿੰਘ ਦੇ ਪੁੱਤਰ ਦਾ ਹੱਥ ਨਹੀਂ ਛੱਡਿਆ। ਤੇ ਜਦੋਂ ਹੱਥ ਨਹੀਂ ਛੱਡਿਆ ਤਾਂ ਧਿਆਨ ਸਿੰਘ ਡੋਗਰਾ ਇੰਨਾ ਗੱਦਾਰ ਸੀ, ਆਪਣਾ ਭਤੀਜਾ ਵੀ ਨਾਲੇ ਮਰਵਾਤਾ ਉਹਨੇ। ਛੇਜਾ ਗਿਰ ਕੇ ਭਤੀਜਾ ਤਾਂ ਥਾਂਏ ਮਰ ਗਿਆ। ਕੰਵਰ ਨੌ ਨਿਹਾਲ ਸਿੰਘ ਜੀ ਦੇ ਬਿਲਕੁਲ ਸੱਟਾਂ ਹੀ ਲੱਗੀਆਂ ਸਨ ਤੇ ਅੰਦਰ ਉਹਨੂੰ ਚੁੱਕ ਕੇ ਲੈ ਗਏ। ਜਦੋਂ ਕਮਰੇ 'ਚ ਲੈ ਗਏ ਤਾਂ ਕੁਝ ਬਾਹਰੋਂ ਸਿਪਾਹੀ ਮੰਗਾਏ ਹੋਏ ਸੀ ਜਿਹੜੇ ਪੰਜਾਬ ਤੋਂ ਬਾਹਰ ਦੇ ਸੀ, ਉਹਨਾਂ ਨੇ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਾ ਦਿੱਤੀ। ਕੰਵਰ ਨੌ ਨਿਹਾਲ ਸਿੰਘ ਜੀ ਦੀ ਮਾਤਾ ਤੇ ਉਹਨਾਂ ਦੀ ਘਰਵਾਲੀ ਜਿਹੜੀ ਉਸ ਸਮੇਂ ਗਰਭਵਤੀ ਸੀ, ਸ਼ਾਮ ਸਿੰਘ ਅਟਾਰੀ ਵਾਲੇ ਦੀ ਬੇਟੀ, ਉਹਨਾਂ ਨੇ ਮਤਲਬ ਮੱਥਾ ਰਗੜ ਰਗੜ ਕੇ ਲਹੂ ਲੁਹਾਨ ਹੋ ਗਈਆਂ, ਪਰ ਉਹਨਾਂ ਨੂੰ ਇੱਕ ਵਾਰ ਵੀ ਅੰਦਰ ਨਹੀਂ ਜਾਣ ਦਿੱਤਾ। ਇਤਿਹਾਸਕ ਸਰੋਤਾਂ ਤੋਂ ਪਤਾ ਲੱਗਦਾ ਹੈ ਕਿ ਕੰਵਰ ਨੌ ਨਿਹਾਲ ਸਿੰਘ ਦੇ ਉਸ ਸਮੇਂ ਸੱਟਾਂ ਹੀ ਲੱਗੀਆਂ ਸਨ। ਧਿਆਨ ਸਿੰਘ ਡੋਗਰੇ ਨੇ ਕੰਵਰ ਨੌ ਨਿਹਾਲ ਸਿੰਘ ਨੂੰ ਪੱਥਰ ਮਾਰ-ਮਾਰ ਕੇ ਅੰਦਰ ਹੀ ਮਾਰ ਦਿੱਤਾ। ਉਸ ਤੋਂ ਬਾਅਦ ਸ਼ੇਰ ਸਿੰਘ, ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਦੂਜਾ ਪੁੱਤਰ ਸੀ, ਉਹਨੂੰ ਰਾਜਾ ਬਣਾਇਆ ਗਿਆ। ਸ਼ੇਰ ਸਿੰਘ ਨੂੰ ਜਦੋਂ ਰਾਜਾ ਬਣਾਇਆ ਗਿਆ ਤਾਂ ਆਪਸ 'ਚ ਫਿਰ ਇਹਨਾਂ ਨੇ ਸੰਧਾਂਵਾਲੀਏ ਸਰਦਾਰਾਂ ਤੋਂ ਸ਼ੇਰ ਸਿੰਘ ਨੂੰ ਮਰਵਾ ਦਿੱਤਾ। ਫਿਰ ਸੰਧਾਂਵਾਲੇ ਸਰਦਾਰਾਂ ਨੇ ਛੱਡਿਆ ਇਹ ਵੀ ਨਹੀਂ, ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਧਿਆਨ ਸਿੰਘ ਡੋਗਰੇ ਨੂੰ ਮਾਰ ਦਿੱਤਾ। ਹੀਰਾ ਸਿੰਘ ਜਿਹੜਾ ਧਿਆਨ ਸਿੰਘ ਡੋਗਰੇ ਦਾ ਪੁੱਤਰ ਸੀ, ਜਦੋਂ ਉਹ ਸਾਰਾ ਕੁਝ ਲੁੱਟ ਕੇ ਜਾ ਰਿਹਾ ਸੀਗਾ ਲਾਹੌਰ 'ਚ, ਤਾਂ ਉਹਨੂੰ ਵੀ ਸਿੰਘਾਂ ਨੇ ਖਤਮ ਕਰ ਦਿੱਤਾ। ਡੋਗਰਿਆਂ ਨੇ ਪੰਜਾਬ ਸਾਰਾ ਵੇਚਤਾ, ਜਿਵੇਂ ਕੱਟਾ ਵੇਚਦੇ ਹੁੰਦੇ, ਬਚੇ ਆਪ ਵੀ ਨਹੀਂ।
ਉਸ ਤੋਂ ਬਾਅਦ ਤੇਜ ਸਿੰਘ ਦੀ ਗੱਦਾਰੀ ਨੇ ਤੇ ਹੋਰ ਕੁਝ ਸਰਦਾਰ ਉਹਦੇ ਨਾਲ ਸਨ, ਉਹਨਾਂ ਨੇ ਸਿੱਖਾਂ ਨੂੰ ਜੰਗਾਂ ਵਿੱਚ ਹਰਾਇਆ। ਸਭਰਾਵਾਂ ਦੀ ਜੰਗ ਵਿੱਚ, ਜਿਹੜੀ 10 ਫਰਵਰੀ 1846 ਨੂੰ ਹੋਈ ਸੀ, ਸ਼ਾਮ ਸਿੰਘ ਅਟਾਰੀ ਵਾਲੇ ਜੀ ਦੀ ਅਗਵਾਈ ਵਿੱਚ, ਉੱਥੇ ਅੰਗਰੇਜ਼ ਇਤਿਹਾਸਕਾਰ ਲਿਖਦੇ ਹਨ ਕਿ ਉਹ ਲੜਾਈ ਲਗਭਗ ਅਸੀਂ ਹਾਰ ਚੁੱਕੇ ਸੀ। ਅਸੀਂ ਤਾਂ ਮਤਲਬ ਬਿਗਲ ਵਜਾਉਣ ਨੂੰ ਤਿਆਰ ਸੀਗੇ ਹਾਰਨ ਦਾ, ਇੰਨੀ ਬਹਾਦਰੀ ਨਾਲ ਸ਼ਾਮ ਸਿੰਘ ਅਟਾਰੀ ਦੇ ਅਗਵਾਈ ਵਿੱਚ ਸਿੱਖ ਫੌਜਾਂ ਨੇ ਉਹ ਲੜਾਈ ਲੜੀ। ਪਰ ਐਨ ਮੌਕੇ ਤੇ ਗੱਦਾਰ ਤੇਜ ਸਿੰਘ ਆਪਣੀਆਂ ਫੌਜਾਂ ਲੈ ਕੇ ਭੱਜ ਗਿਆ ਤੇ ਜਿਹੜੇ ਬਰੂਦ ਦੇ ਬੋਰੇ ਸੀਗੇ, ਉਹਨਾਂ ਵਿੱਚ ਬਰੂਦ ਦੀ ਜਗ੍ਹਾ ਸਰ੍ਹੋਂ ਭਰ ਕੇ ਲਿਆਇਆ ਸੀਗਾ ਉਹ, ਕਿਉਂਕਿ ਉਹ ਉਸ ਸਮੇਂ ਪ੍ਰਧਾਨ ਮੰਤਰੀ ਸੀਗਾ ਸਿੱਖ ਫੌਜਾਂ ਦਾ, ਸਾਰੀ ਕਮਾਂਡ ਉਹਦੇ ਅੰਡਰ ਸੀਗੀ। ਤੇ ਜਾਣ ਵੇਲੇ ਉਹ ਜਿਹੜਾ ਬੇੜੀਆਂ ਦਾ ਪੁਲ ਸੀਗਾ, ਉਹ ਤੋੜ ਗਿਆ ਤੇ ਫੌਜਾਂ ਨਾ ਤਾਂ ਪਿੱਛੇ ਹੋ ਕੇ ਸਹਾਇਤਾ ਲੈ ਸਕੀਆਂ ਪਿਛਲੀ ਫੌਜ ਤੋਂ ਤੇ ਨਾ ਕਿਸੇ ਪਾਸੇ ਇੱਧਰ ਉੱਧਰ ਹੋ ਸਕੀਆਂ ਉਹ। ਇਹਨਾਂ ਦੀ ਡੋਗਰਿਆਂ ਦੀ ਗੱਦਾਰੀ ਕਾਰਨ ਸਿੱਖ ਫੌਜਾਂ ਨੂੰ ਉੱਥੇ ਹਾਰ ਦਾ, ਜਿੱਤੀਆਂ ਹੋਈਆਂ ਫੌਜਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਕਿਉਂਕਿ ਸਾਡੇ ਜਿਹੜੇ ਆਗੂ ਸੀਗੇ ਉਸ ਸਮੇਂ ਉਹ ਗੱਦਾਰ ਹੋ ਚੁੱਕੇ ਸਨ। ਇਸ ਲਈ ਇੱਥੇ ਲਿਖਿਆ ਗਿਆ ਹੈ ਕਿ ਡੋਗਰੇ ਨੇ ਮਿੰਟਾਂ 'ਚ ਮੁਲਕ ਵੇਚਤਾ, ਜਿਵੇਂ ਕੱਟਾ ਵੇਚਦੇ। ਇਹ ਮੈਂ ਇੱਥੇ ਡੋਗਰਿਆਂ ਦੀ ਗੱਦਾਰੀ ਦਾ ਮੋਟਾ-ਮੋਟਾ ਜ਼ਿਕਰ ਕਰਿਆ ਏ, ਪਰ ਇਹ ਜੇ ਆਪਾਂ ਦੇਖੀਏ ਤਾਂ ਨੈੱਟ ਤੇ, ਤੇ ਆਪਣੇ ਕਿਤਾਬਾਂ ਵੀ ਹੈਗੀਆਂ, ਸਿੱਖ ਰਾਜ ਕਿਵੇਂ ਗਿਆ, ਸੋਹਣ ਸਿੰਘ ਜੀ ਸੀਤਲ ਦੀ ਲਿਖੀ ਹੋਈ, ਬਾਬਾ ਪ੍ਰੇਮ ਸਿੰਘ ਜੀ ਹੋਤੀ ਮਰਦਾਨ ਨੇ ਵੀ ਲਿਖਿਆ ਏ। ਇਹ ਸਾਰਾ ਆਪਾਂ ਨੂੰ ਪੜ੍ਹਨਾ ਚਾਹੀਦਾ ਜ਼ਰੂਰ ਤੇ ਆਉਣ ਵਾਲੀ ਪੀੜ੍ਹੀ ਨੂੰ ਤੇ ਵਰਤਮਾਨ ਪੀੜ੍ਹੀ ਨੂੰ ਦੱਸਣਾ ਚਾਹੀਦਾ ਵੀ ਸਾਡੇ ਜਿਹੜੇ ਸਿੱਖ ਸਰਦਾਰ ਸੀਗੇ, ਸਿੱਖ ਰਾਜ ਸੀਗਾ, ਉਹ ਕਿਵੇਂ ਗਿਆ। ਉਹ ਇਹ ਨਹੀਂ ਵੀ ਕਿ ਅੰਗਰੇਜ਼ ਜ਼ਿਆਦਾ ਮਤਲਬ ਤਾਕਤਵਰ ਸੀਗੇ ਜਾਂ ਉਹਨਾਂ ਕੋਲ ਟੈਕਨੋਲੋਜੀ ਜ਼ਿਆਦਾ ਸੀ, ਕੁਛ ਨਹੀਂ ਸੀਗਾ ਇਹੋ ਜਿਹਾ, ਸਿਰਫ ਗੱਦਾਰੀ ਕਰਕੇ ਸਾਡਾ ਸਿੱਖ ਰਾਜ ਜਿਹੜਾ ਉਹ ਚਲਾ ਗਿਆ। ਸੋ ਇਹ ਇੰਨੀ ਕੁ ਜਾਣਕਾਰੀ ਪ੍ਰਵਾਨ ਕਰਨਾ। ਅਗਲੀ ਲਾਈਨ ਦਾ ਵਿਸਥਾਰ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਜਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।